ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਮਾਰਨਿੰਗ। ਲਓ ਜੀ, ਕਰਦੇ ਹਾਂ ਸਵਾਗਤ ਤੁਹਾਡਾ ਆਪਣੇ ਚੈਨਲ ਦੇ ਵਿੱਚ Bikram Vlogs। ਇੱਧਰ ਸੀਟੀਆਂ ਸਵੇਰੇ ਸਵੇਰੇ ਸੀਟੀਆਂ ਨਾਲ ਸਵਾਗਤ।
ਸੀਟੀਆਂ ਨਾਲ ਸਵਾਗਤ ਹੁੰਦਾ ਪਿਆ।
ਤੇ ਕਰਦੇ ਹਾਂ ਅੱਜ ਤੁਹਾਡੇ ਨਾਲ ਗੱਲਬਾਤ ਤੇ ਬਲੌਗ ਦੀ ਸ਼ੁਰੂਆਤ। ਤੁਸੀਂ ਸਾਰਿਆਂ ਨੇ ਬਣੇ ਰਹੋ ਬਲੌਗ ਦੇ ਨਾਲ। ਤੇ ਵਾਹ ਜੀ ਵਾਹ, ਸ਼ਰਟਾਂ ਮੇਰੀਆਂ ਪਾ ਲਈਆਂ ਨੇ ਆਪਾਂ, ਟੀ ਸ਼ਰਟਾਂ।
ਓ ਯਾਰ, ਮੇਰੇ ਵਾਲੀਆਂ ਟੈਟ ਜਿਹੀਆਂ ਲੱਗਦੀਆਂ, ਤੁਹਾਨੂੰ ਪਤਾ ਆਦਤ ਪਈ ਆ, ਆਦਤ ਪਈ। ਇਹ ਆਦਤ ਜਮਾਂਦਰੂ ਤੋਂ, ਇਹ ਜਮਾਂਦਰੂ ਤੋਂ ਕਹਿੰਦੇ ਜਿਹੜੀ ਆਦਤ ਹੁੰਦੀ ਆ ਨਾ, ਇਹ ਕਦੀ ਨਹੀਂ ਮਿਟਦੀ ਹੁੰਦੀ। ਸੋ ਇਸ ਕਰਕੇ ਆ ਜਿਹੜੀ ਇਹ ਸ਼ਰਟ ਆ ਨਾ, ਇਹ ਮੇਰੀਆਂ ਹੀ ਆ, ਇਹ ਤੁਹਾਡੀਆਂ ਤੁਹਾਡੀਆਂ ਨਹੀਂ ਆ।
ਕੱਪੜੇ ਲਾਓ ਉਧਰ ਮੇਰੇ ਤੇ ਆਪਣੇ ਆਪਣੇ ਵਾਲੇ ਪਾਓ। ਪ੍ਰੀਤੀ, ਮੇਰੀ ਗੱਲ ਸੁਣਾ, ਆਹ ਪਾ ਕੇ ਦਿਖਾ ਮਾੜੀ, ਕਿੱਦਾਂ ਲੱਗਦੀ ਪਾਈ ਤੇਰੇ। ਇਹਦੀ ਇੱਕ ਹੁੰਦਾ ਪੰਪ,
ਇਹ ਕਹਿੰਦੇ ਝੋਲੇ 'ਚ ਪੰਪ
ਝੋਲੇ 'ਚ ਹੁੰਦਾ ਪੰਪ,
ਆਹ ਗੱਲ ਪ੍ਰੀਤੀ।
ਕੁੱਲੀ ਪੰਪ ਦੇਖਾ, ਪੰਪ ਝੋਲੇ ਦੇ ਵਿੱਚ ਪੰਪ ਪਾ ਦੀ, ਉਹ ਹਿਸਾਬ ਆ।
ਹਾਂ, ਪੰਪ ਦੇ ਨਿਕਲਿਆ।
ਹਾਏ ਰੱਬਾ ਮੇਰਿਆ।
ਲੈ ਦੇਖ ਲਓ ਭਾਈ, ਮੈਂ ਜਿੰਮ ਜੁਮ ਜਾਂਦੀ ਆ, ਸੋ ਇਸ ਕਰਕੇ ਇੰਨੀ ਫਿਟ ਫਾਟ ਰਹਿੰਦੀ ਆ, ਕਿਉਂਕਿ ਆ ਜਿਹੜੀਆਂ ਸ਼ਰਟਾਂ ਸ਼ਰਟਾਂ ਮੇਰੇ ਵਾਸਤੇ ਨਹੀਂ ਬਣੀਆਂ, ਇਹ ਮੇਰੇ ਵਾਸਤੇ ਮੀਡੀਅਮ ਸਾਈਜ਼ ਬਣਿਆ।
ਚਲੋ ਆ ਜਾਓ, ਤੁਹਾਡੀ ਮੁਲਾਕਾਤ ਕਰਾਉਂਦੇ ਆ ਸਿੰਗਰ ਸਾਹਿਬ ਨਾਲ।
ਮਿਸ ਮਿਸ ਕਰਨ ਵਾਲਾ ਦੇ ਨਾਲ
ਸਿੰਗਰ, ਇਹਨਾਂ ਦਾ ਨਵਾਂ ਗਾਣਾ ਆ ਰਿਹਾ ਆ,
ਮਿਸ ਕਰਨ ਵਾਲਾ ਗੋਗੋ ਪੀਤੀ।
ਗੁੱਗੂ ਪੀਤੀ ਕਿਹੜੀ। ਹਾਂਜੀ, ਮਿਸਟਰ ਮਿਸਿਸ ਕਿਰਨ ਬਾਲਾ ਜੀ ਨਾ ਤੁਹਾਡੀ ਮੁਲਾਕਾਤ। ਹਾਂਜੀ ਮਿਸ ਮਿਸਿਸ ਮੋਮ ਮਾਈ ਕਿਰਨ ਬਾਲਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਾਰਿਆਂ ਨੂੰ?
ਕਿਰਨ ਬਾਲਾ।
ਤੁਸੀਂ ਆਪਣੀ ਮਰਜ਼ੀ ਇੰਟਰਵਿਊ ਦਿਓ।
ਮੇਰੀ ਇੰਟਰਵਿਊ ਇਹ ਹੈ
ਹਾਂਜੀ,
ਕਿ ਆਪਾਂ ਅੱਜ ਆ ਥੋੜਾ ਜਿਹਾ ਕੀ ਫਾਕ ਫਾਕ ਫੰਕਸ਼ਨ ਕਹਿੰਦੇ ਹੁੰਦੇ ਉਹ ਕਰਨਾ।
ਫੰਕਸ਼ਨ ਫੰਕਸ਼ਨ ਕਰ, ਠੀਕ ਹੈ ਜੀ, ਠੀਕ ਹੈ ਜੀ, ਕਰ ਲੈਂਦੇ ਫੰਕਸ਼ਨ।
ਹੂੰ ਹਨਾ, ਕਰਨਾ ਹੈ ਨਾ? ਪੱਕਾ ਠੀਕ।
ਲਓ ਜੀ, ਆਪਣੇ ਫੰਕਸ਼ਨ ਦੀ ਤਿਆਰੀ ਕਰਦੇ ਹਾਂ। ਫੰਕਸ਼ਨ ਦੀ ਕਿਹੜੇ ਫੰਕਸ਼ਨ ਕਰਨਾ?
ਆ ਦੇਖੋ ਸ਼ਾਮਾਂ ਤੱਕ ਕਿਹੜਾ ਪਲਾਨ ਹੁੰਦਾ।
ਸ਼ਾਮਾਂ ਤੀਕਰ ਪਲਾਨ ਹੁੰਦਾ, ਫੇਰ ਕੀ ਪਲਾਨ ਤਾਂ ਫਿਰ ਕੱਲ ਤੇ ਚੱਲ ਜਾਣਾ ਇਹ, ਜੇ ਸ਼ਾਮਾਂ ਤੀਕਰ ਗਿਆ ਤਾਂ।
ਨਹੀਂ ਨਹੀਂ, ਸਾਊ ਨਹੀਂ ਕਰਨਾ,
ਹਾਂ, ਅੱਛਾ
ਖਾਸ ਮਹਿਮਾਨਾਂ ਨੂੰ ਫੋਨ ਕਰਨਾ, ਜੇ ਉਹ ਨਹੀਂ ਆਉਣਾ ਹੋਇਆ ਫਿਰ ਕੁਛ ਜ਼ਰੂਰ ਕਰਾਂਗੇ।
ਅੱਛਾ, ਓਕੇ। ਲਓ ਜੀ, ਬਣੇ ਰਹੋ ਬਲੌਗ ਦੇ ਨਾਲ, ਕਰਦੇ ਹਾਂ ਗੱਲਬਾਤ ਤੁਹਾਡੇ ਨਾਲ।
ਹੂੰ ਅੱਗੇ ਨਾਲ ਕਿਹੜਾ ਮੇਰੇ ਕਿੰਨੇ ਆਉਣੇ।
ਮੈਂ ਪਟਾਉਣੇ ਆ। ਮੇਰੇ ਪੱਟ ਦੀ ਇਹ ਮੇਰੇ ਪੱਟ ਗਿਆ, ਆਹ ਪੱਟ ਕੇ ਵੀਡੀਓ ਨਾ ਲਾਓ।
ਕਦੀ ਵੀ ਥਰੈਡਿੰਗ 'ਚ ਇਹ ਵਾਲ ਨਹੀਂ ਆਉਂਦੇ।
ਟਲੈਬਲ ਚਾਹੀਦੇ ਗੱਲ ਪੈਣ ਨੂੰ।
ਹੈ।
ਛਾਈ ਛਾਈ
ਲਿਆ ਮੰਮੀ ਨੇ ਉਹ ਕਰਾਂ ਮੈਂ, ਲਿਆ ਧਾਗਾ ਲੈ ਗਿਆ।
ਕੀ?
ਆਪਾਂ ਦਾੜੀ 'ਚ ਪੱਟਣੀ।
ਮੈਂ ਕਰ ਦਿੰਦਾ, ਲੈ ਕੇ ਧਾਗਾ ਲਿਆ, ਮੈਂ ਕਰ ਬਾਲ, ਲੈ ਲੈ ਕੇ ਧਾਗਾ। ਉਧਰ ਮੈਂ ਵੀ ਸੋਨੇ ਦਾ ਕੜਾ ਪਾਇਆ, ਪ੍ਰੀਤੀ ਨੇ ਵੀ ਪਾਇਆ।
ਧਾਗਾ ਕਿੱਥੇ ਵੇ? ਸੋਚ ਲੈਣਾ ਮੈਂ ਸੋਨੇ ਦੀ ਆ ਸਾਰਾ ਕੁਝ।
ਮੇਰੇ ਵੀ।
ਕੋਈ ਕਿਰਪਾ ਕਰਕੇ ਸਾਡੇ ਗੁੱਟਾ ਆਲੂ ਨਾ, ਨਕਲੀ ਆ।
ਆ ਦੇ।
ਆ ਵੀ ਆ ਵੀ ਨਕਲੀ ਆ।
ਆ ਵੀ ਨਕਲੀ ਆ।
ਆ ਵੀ ਨਕਲੀ ਆ।
ਸਾਰਾ ਕੁਝ ਨਕਲੀ ਪਾਇਆ ਇੱਥੇ।
ਚਲੋ ਮੇਰੀ ਗੱਲ ਸੁਣੋ, ਇੱਕ ਮਿੰਟ।
ਮੰਮੀ ਨੇ ਕੰਨਾਂ 'ਚ ਵੀ ਨਕਲੀ ਪਾਇਆ।
ਇੱਕ ਇਹ, ਇੱਕ ਆ ਕੜਾ, ਇੱਕ ਆ ਚੈਨ, ਇੱਕ ਆ ਦੋ ਕੜੇ। ਸਾਰਿਆਂ ਵਿੱਚੋਂ ਇੱਕ ਚੀਜ਼ ਓਰੀਜਨਲ ਆ, ਠੀਕ ਹੈ ਨਾ?
ਹਾਂ।
ਦੱਸਣਾ ਤੁਸੀਂ ਕਿਹੜੀ ਆ, ਠੀਕ ਹੈ?
ਯੈਸ ਯੈਸ।
ਇੱਕ ਕੜਾ ਆਹ, ਇੱਕ ਕੜਾ ਆਹ, ਇੱਕ ਕੜਾ ਆਹ, ਇੱਕ ਆ ਚੈਨ।
ਤੇ ਮੰਮੀ ਦੀਆਂ ਵਾਲੀਆਂ।
ਅਮ, ਤੇ ਫਿਰ ਮੰਮੀ ਦੀਆਂ ਇੱਕ ਬਾਲੀਆਂ, ਬਾਲੀਆਂ ਦਾ ਪਤਾ ਸਾਰਿਆਂ ਨੂੰ ਓਰੀਜਨਲ ਹੀ ਆ, ਉਹ ਤਾਂ ਆਪਾਂ ਵੀਡੀਓ ਪਾਈ ਸੀ। ਉਹ ਛੱਡ ਕੇ
ਇੱਕ ਜਿਹੀ ਦੱਸਣੀ ਆ ਤੁਸੀਂ ਮੈਨੂੰ।
ਇੱਕ ਚੀਜ਼ ਦੱਸਣੀ ਆ। ਦੋ, ਤਿੰਨ, ਚਾਰ, ਇੱਕ ਦੋ ਕੜਾ, ਤੀਜੀ ਆ, ਚੌਥੀ ਆ ਪ੍ਰੀਤੀ, ਚਾਰ, ਇਹ ਤਾਂ ਪਤਾ ਨਿਕਲੀ ਆ।
ਤੇ ਆ ਪੰਜਵੀਂ ਆ।
ਚਾਰ ਚੀਜ਼ਾਂ ਵਿੱਚੋਂ ਇੱਕ ਚੀਜ਼ ਓਰੀਜਨਲ ਆ ਜਿਹਦਾ ਰੇਟ ਇੱਕ ਲੱਖ ਤੋਂ ਤਾਂ ਆ, ਦੱਸਣੀ ਕਿਹੜੀ ਆ, ਠੀਕ ਆ?
ਯੈਸ।
ਓਕੇ, ਚਲੋ ਠੀਕ ਆ।
ਯੈਸ।
ਦੇਖਦੇ ਜੀ ਕੌਣ ਸੱਚ ਦੱਸਦਾ ਤਾਂ ਕਿਹਨੂੰ ਸੋਨੇ ਦੀ ਇੰਨੀ ਪਹਿਚਾਣ ਆ ਜਿਹੜਾ ਸੱਚ ਦੱਸ ਦੇਵੇ ਬੰਦਾ, ਠੀਕ ਆ? ਚਲੋ ਜੀ।
ਦੱਸੋ।
ਕੋਕਾ, ਇਹਦਾ ਉਦੋਂ ਪਤਾ ਲੱਗਦਾ ਨਕਲੀ, ਉਦੋਂ ਦਾਗ ਪੈ ਗਿਆ ਥੱਲੇ ਉਹਦੇ।
ਕੋਕਾ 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 ਕੋਕਾ।
ਕੋਕਾ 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 ਬਿੱਲੋ ਨੀ ਤੇਰਾ ਕੋਕਾ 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 ਕੋਕਾ
ਹਾਏ ਨੀ ਤੇਰਾ ਕੋਕਾ ਕੋਕਾ ਕੋਕਾ। ਬਸ ਕਰ ਜੋ, ਪਾਪਾ ਪਾਗਲ ਆ।
ਲੱਥ ਗਿਆ ਕੋਕਾ ਕੋ
ਕੋਕਾ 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 ਕੋਕਾ।
ਕਿੰਨੇ ਟਾਈਮ ਕਹਿ ਲਿਆ ਤੇ ਤੇ
ਜਾ ਭਰਾਵਾ, ਮੈਥੋਂ ਨਹੀਂ ਕਹਿ ਹੁੰਦਾ, ਮੂੰਹ ਥੱਕ ਜਾਂਦਾ ਆ।
ਨਹੀਂ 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 ਥੱਕਦਾ।
ਕੋਕਾ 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 ਕੋਲਾ ਕੋਕਾ ਕੋਲਾ।
ਹੈਗਾ ਕੋਕਾ ਕੋਲਾ?
ਕੋਕਾ ਕੋਲਾ ਨਹੀਂ ਹੈਗਾ।
ਹੈ ਨਹੀਂ, ਮੈਂ ਕਦੀ ਕੋਕਾ ਕੋਲਾ ਪੀ ਕੇ ਨਹੀਂ ਵੇਖਿਆ।
ਵੇਖਿਆ।
ਕੱਲ ਗਈ।
ਹੈ
ਕੱਲ ਘੁੱਟ ਘੁੱਟ ਪੀਂਦੇ ਤਾਂ ਸੀ।
ਆਪਾਂ ਤਾਂ ਨਹੀਂ ਭਾਈ ਕੁਛ ਵੀ ਖਾਦਾ ਪੀਤਾ, ਕਿਉਂਕਿ ਨਹੀਂ ਚੀਜ਼ਾਂ ਬਾਹਰ ਦੀਆਂ ਇੰਨੀਆਂ ਚੰਗੀਆਂ।
ਬਹੁਤ ਜੀ ਬਹੁਤ। ਚਲੋ ਠੀਕ ਆ ਗਾਇਸ, ਕਰਦੇ ਹਾਂ ਗੱਲ।
ਛੱਡੀ ਆਪਾਂ ਕੋਈ ਨਹੀਂ।
ਲਓ ਜੀ, ਆਪਾਂ ਆ ਗਏ ਆ ਦੀਦੀ ਹੁਣਾਂ ਕੇ ਘਰੇ। ਤੁਸੀਂ ਨਾ ਦੀਦੀ ਹੁਣਾਂ ਨੂੰ ਦੇਖਿਆ ਹੀ ਹੋਣਾ ਆ ਸਾਡੇ ਘਰੇ ਆਇਆਂ ਨੂੰ। ਹੋਰ ਭੇਡੋ
ਹੋਰ ਫਿਰ
ਦੀਦੀ ਆ ਦੀਦੀ।
ਭੇਡੋ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਦੀਦੀ ਦੀਦੀ ਸਤਿ ਸ਼੍ਰੀ ਅਕਾਲ।
ਦੀਦੀ ਸੱਚੀ ਗੱਲ ਕਰਦੇ ਨੇ, ਜੱਫੀ ਪਾ ਲਾ ਦੀਦੀ ਦਾ, ਜੱਫੀ ਪਾ ਲਾ ਬੱਪੀ ਦੀਦੀ ਆ।
ਹਾਏ ਦੀਦੀ ਹੈ ਨਾ, ਹੈਲੋ ਕਰ ਹੈਲੋ। ਵਾਓ।
ਮੈਨੂੰ ਸਾਡਾ ਦੇ ਚਲੀਏ।
ਚਲੋ ਆਇਓ।
ਆ ਉਧਰ ਵੀ ਆਏ।
ਮੇਰੀ ਮੰਮਾ ਨਾਮ ਕੀ ਆ ਪੀਹੂ?
ਕਿਰਨ ਬਾਲਾ।
ਹਾਂ
ਮੈਂ ਤੁਹਾਡੀ ਕਿਰਨ ਬਾਲਾ।
ਹਾਂਜੀ, ਆਪ ਨਵਾਂ ਵਲੌਗ ਲੈ ਕੇ ਆਈ ਆ।
ਲੋ ਜੀ, ਆਪਾਂ ਆਪਣੇ ਪੀਹੂ ਬਲੌਗ ਬਣਾਉਣਾ ਤੂੰ ਮੰਮੀ ਨਾਲ ਮੇਰੀ ਨਾਲ ਅੱਜ ਮੇਰੇ ਨਾਲ, ਤੇ ਫਿਰ ਤੂੰ ਅਪਲੋਡ ਕਰਨਾ, ਫਿਰ ਮੈਂ ਸ਼ੇਅਰ ਕਰੂੰਗਾ, ਠੀਕ ਆ? ਪੱਕਾ ਬਣਾਉਣਾ, ਵਧੀਆ ਕਰਕੇ ਬਣਾਉਣਾ। ਫੋਨ ਪਿਆ ਸਾਰਾ ਕੁਝ, ਤੂੰ ਆਪ ਬੋਲਣਾ, ਠੀਕ ਆ? ਬੋਲੂੰਗੀ? ਚੱਲ ਲੈ ਫੜ ਫੋਨ, ਕਰੋ ਸਟਾਰਟ। ਮੈਂ ਵੀ ਵੇਂਦਾ, ਚੱਲ।
ਚਲੋ।
ਕੈਮਰਾ ਖੋਲੋ। ਸ਼ੌਂਕ ਆ ਕੁੜੀ ਨੂੰ ਬਲੌਗ ਬਣਾਉਣ ਦਾ, ਛੋਟੀ ਨੂੰ।
ਆਹੋ, ਤੇਜ਼ ਹੋ ਗਈ ਵਿਚਾਰੀ।
ਚਲੋ।
ਗਤਾ ਅੱਜ ਸਾਡੇ ਘਰ
ਚੈਨਲ ਦਾ ਨਾਮ, ਚੈਨਲ ਦਾ ਨਾਮ ਦੱਸ ਦਿਓ ਆਪਣੇ ਦਾ।
ਮੇਰੇ ਚੈਨਲ ਦਾ ਨਾਮ ਹੈਗਾ ਪੀਹੂਸ ਲਾਈਫ ਛੇ ਸੱਤ ਸੱਤ ਦੋ। ਅੱਜ ਸਾਡੇ ਘਰ ਆਏ ਵਿਕਰਮ ਵਲੌਗ ਤੇ ਉਹਨਾਂ ਨਾਲ ਮਿਲ ਸਕਦੇ ਹੋ।
Turn left.
ਹਾਂਜੀ। ਪਾਸਵਰਡ ਦੇਖੋ,
ਉਹ ਵੀ ਬਣਾ।
ਮੰਨੂ, ਇਹ ਕੀ ਹੁੰਦਾ ਪਿਆ
ਖੁੱਲ ਗਿਆ।
ਹੈ?
ਆ ਪਾਸਵਰਡ ਆ ਉੱਤੇ ਆ ਗਿਆ, ਆ ਆ ਆ ਪਾਸਵਰਡ।
ਖੇਲਣਾ।
ਨੇ ਇਹ ਆਂਦਿਆ ਪਹਿਲਾਂ ਤੇ ਇਹਨੇ ਚੀਜ਼ ਖਾਧੀ, ਫਿਰ ਹੁਣ ਨੇ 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 ਉਹ ਸਾਡੀ ਭੇਦੋ ਪਿੱਦੋ।
ਹੈਲੋ। ਲੈ ਤਾਂ ਉਹ ਖੇਡਦੀ ਹੈ ਵਿਚਾਰੀ।
ਦੋ ਮਿੰਟ।
ਫੋਨ ਆਇਆ ਵੇਖਿਓ।
ਪਤਾ ਕਿਹੜਾ ਆ?
ਮੈਂ ਤਾਂ ਟੋਏ ਦੇਖਣ ਆਏ, ਦੇਖੋ ਮੰਨੂ, ਵਾਓ ਗੁੱਡਾ। ਆ ਦੇਖੋ ਸਾਡੀ ਕੁੜੀ, ਕੁੜੀ ਸ਼ਾਦੀ ਕਿਵੇਂ? ਠੀਕ ਆ? ਠੀਕ ਆ। ਇੱਧਰ ਬਾਬਾ ਜੀ ਦੀ ਫੋਟੋ ਰੱਖੀ ਆ। ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ।
ਹਾਂ, ਇਹ ਤਾਂ ਮੈਂ ਲੱਗਾ ਹੀ ਮੈਂ ਕੀ ਕਰਨ ਭਾਈ ਨੂੰ।
ਜੀ ਜੀ ਅਸੀਂ ਆ ਗਏ ਸੀਗੇ ਹੁਣ ਘਰੇ। ਸੋ ਹੁਣ ਅਸੀਂ ਕਿਹਾ ਸੀ ਵੀ ਅਸੀਂ ਵਲੌਗ ਜਿਹੜਾ ਆ ਆਪਾਂ ਨਾਈਟ ਵੀ ਸਟਾਰਟ ਕਰਿਆ ਕਰੀਏ। ਇਸ ਟਾਈਮ ਹਨੇਰਾ ਹੋ ਚੁੱਕਾ ਹੈ, ਤੁਸੀਂ ਦੇਖ ਸਕਦੇ ਹੋ। ਸੋ ਮੈਨੂੰ ਇਹ ਲੱਗਾ ਕਿ ਮੈਂ ਨਾਈਟ ਹੀ ਆਪਣਾ ਵਲੌਗ ਜਿਹੜਾ ਸ਼ੂਟ ਕਰਿਆ ਕਰਾਂ, ਬਾਕੀ ਜੋ ਜੋ ਵੀ ਹੁੰਦਾ ਕੰਮ ਉਹ ਆਪਾਂ ਤੁਹਾਨੂੰ ਦਿਖਾਇਆ ਕਰੀਏ। ਤੇ ਬਾਕੀ thank you so ਮੱਚ ਤੁਹਾਡਾ ਬਹੁਤ ਜ਼ਿਆਦਾ ਪਿਆਰ ਕਰਨ ਲਈ। ਤੇ ਆਪਾਂ ਹੁਣ ਜਿਹੜੀ ਸਾਡੀ ਨਾਈਟ ਦੀ ਆ ਸਬਜ਼ੀ, ਉਹ ਆਪਾਂ ਕੱਟਣ ਲੱਗੇ ਹਾਂ। ਸੋ ਮੇਰੇ ਖਲਾਰਾ ਜਿਹੜਾ ਆ ਘਰੇ, ਉਹਨੂੰ ਇਗਨੋਰ ਕਰਿਓ ਕਿਉਂਕਿ ਕੰਮ ਹੋਇਆ ਨਹੀਂ ਸੀਗਾ, ਮਾਰਨਿੰਗ ਦਾ ਹੀ ਕੀਤਾ ਹੋਇਆ ਸੀ। ਤੇ ਬਾਕੀ ਆਪਾਂ ਆਪਾਂ ਕੱਟਣ ਲੱਗੇ ਆ ਕੀ ਤੁਸੀਂ ਦੇਖ ਸਕਦੇ ਹੋ, ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਇਦਾਂ ਆ ਕਿ ਵਿਕਰਮ ਸਾਡੇ ਜਿਹੜੇ ਆ ਕੋਈ ਵੀ ਸਬਜ਼ੀ ਜ਼ਿਆਦਾ ਨਹੀਂ ਪਸੰਦ ਕਰਦੇ ਹੈਗੇ, ਇਹ ਜ਼ਿਆਦਾ ਸਬਜ਼ੀ ਇਹੀ ਹੀ ਪਸੰਦ ਕਰਦੇ ਆ। ਤੇ ਮੰਮਾ ਹੁਣੀ ਲੱਗਿਆ ਆਟਾ ਗੁੰਨਣ, ਆਟਾ ਗੁੰਨਣ ਤੇ ਮੈਂ ਹੁਣ ਲੱਗੀ ਆ ਸਬਜ਼ੀ ਕੱਟਣ ਕਿਉਂਕਿ ਹਨੇਰਾ ਬਹੁਤ ਜ਼ਿਆਦਾ ਹੋ ਚੁੱਕਿਆ ਸੀ। ਦੀਦੀ ਹੁਣਾਂ ਘਰੇ ਗਏ ਸੀਗੇ ਕੱਲ੍ਹ, ਸੌਰੀ ਅੱਜ ਗਏ ਸੀਗੇ, ਹੁਣੀ ਆਏ ਆ। ਤੇ ਵਿਕੂ ਗਏ ਆ ਮਾੜਾ ਜਿਹਾ ਪਿੰਡ ਨੂੰ ਕਿਉਂਕਿ ਉਹਨਾਂ ਨੂੰ ਭਾਜੀ ਉਹਨਾਂ ਦਾ ਫੋਨ ਆਇਆ ਸੀਗਾ, ਉਹ ਕੋਈ ਅਰਜੈਂਟਲੀ ਕੰਮ ਪੈ ਗਿਆ ਉਹਨਾਂ ਨੂੰ, ਇਸ ਕਰਕੇ ਉਹ ਉੱਥੇ ਗਏ ਹੋਏ ਆ। ਤੇ ਬਾਕੀ ਆਪਾਂ ਜੋ ਵੀ ਆ ਆਪਾਂ ਕੰਮ ਜਿਹੜਾ ਕਰ ਲਈਏ। ਤੇ ਮਨਵੀਰ ਸਾਡਾ ਜਿਹੜਾ ਸੌਂ ਚੁੱਕਿਆ ਆ। ਮੇਰੀ ਜਿਹੜੀ ਆਵਾਜ਼ ਆ ਉਹਨੂੰ ਇਗਨੋਰ ਕਰਿਓ ਕਿਉਂਕਿ ਮੇਰਾ ਗਲਾ ਜਿਹੜਾ ਆ ਫੇਰ ਖਰਾਬ ਹੋ ਗਿਆ ਆ। ਇੰਨਾ ਨਹੀਂ ਪਤਾ ਕਾਹਤੋਂ ਹੋਇਆ ਆ, ਕਿਉਂਕਿ ਮੈਂ ਤਾਂ ਹੁਣ ਠੰਡੀ ਚੀਜ਼ ਵੀ ਨਹੀਂ ਕੋਈ ਖਾਂਦੀ ਨਹੀਂ, ਕੁਛ ਪੀਂਦੀ ਨਹੀਂ, ਨਾ ਕੋਈ ਬਾਹਰਲੀ ਮਤਲਬ ਫਾਲਤੂ ਚੀਜ਼ ਖਾਂਦੀ ਆ। ਸਿਰਫ ਅੱਜ ਖਾਧੇ ਸੀਗੇ, ਉਹ ਵੀ ਬਰਗਰ ਖਾਧੇ ਸੀ ਕਿਉਂਕਿ ਭੁੱਖ ਬਹੁਤ ਲੱਗੀ ਹੋਈ ਸੀਗੀ। ਪਰ ਆਪਾਂ ਮਾਰਨਿੰਗ ਮੈਂ ਡੇਢ ਰੋਟੀ ਖਾਧੀ ਸੀਗੀ, ਡੇਢ ਰੋਟੀ ਖਾ ਕੇ ਗਈ ਸੀਗੀ, ਬਸ ਉਹੀ ਖਾਧੀ ਆ। ਤੇ ਹੁਣ ਆਪਾਂ ਘਰ ਦੀ ਰੋਟੀ ਫੇਰ ਆਪਾਂ ਹੁਣ ਘਰੇ ਹੀ ਖਾਵਾਂਗੇ। ਤੇ ਸਾਨੂੰ ਦੀਦੀ ਉਹਨਾਂ ਨੇ ਬਹੁਤ ਜ਼ੋਰ ਲਾਇਆ, ਘਰੇ ਰੋਟੀ ਦੀਦੀ ਖਾ ਕੇ ਜਾਇਓ, ਖਾ ਕੇ ਜਾਇਓ, ਬਹੁਤ ਜ਼ਿਆਦਾ ਪਿਆਰ ਕੀਤਾ ਉਹਨਾਂ ਨੇ। ਤੇ ਮੈਨੂੰ ਮੈਨੂੰ ਉੱਥੇ ਥਕਾਵਟ ਬਹੁਤ ਹੋ ਗਈ ਸੀਗੀ, ਇਸ ਕਰਕੇ ਮੈਂ ਉਹਨਾਂ ਦੇ ਘਰੇ ਸੌਂ ਗਈ ਤੇ ਥੋੜ੍ਹਾ ਟਾਈਮ ਰੈਸਟ ਕੀਤੀ। ਤੇ ਉੱਥੇ ਕਾਫੀ ਟਾਈਮ ਮੈਨੂੰ ਦੀਦੀ ਨੇ ਫਿਰ ਬਾਅਦ ਵਿੱਚ ਕੌਫੀ ਥੋੜ੍ਹੀ ਲਾਈਟ ਜਿਹੀ ਬਣਾ ਕੇ ਦਿੱਤੀ ਸੀ, ਕਿਉਂਕਿ ਮੇਰਾ ਬੀ ਪੀ ਬਹੁਤ ਘੱਟ ਗਿਆ ਸੀ। ਲਾਈਟ ਜਿਹੀ ਉਹਨਾਂ ਨੇ ਕੌਫੀ ਬਣਾ ਕੇ ਦੇ ਦਿੱਤੀ, ਕਹਿੰਦੇ ਕਿ ਥੋੜ੍ਹਾ ਸੈੱਟ ਹੋ ਜਾਊਗਾ। ਤੇ ਬਾਕੀ ਆਪਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਮੈਂ ਸਾਰਾ ਸਮਾਨ ਕੱਟਦੀ ਪਈ ਹਾਂ। ਵਿਕਰਮ ਨੇ ਆਣ ਕੇ ਖਿਝਣਾ ਕਿ ਮੇਰੇ ਲਈ ਹਜੇ ਸਬਜ਼ੀ ਨਹੀਂ ਬਣੀ, ਹਜੇ ਆਈ ਆ ਤੇ ਕੀ ਬਣਨਾ ਸੀ ਹਜੇ, ਹਨਾ। ਸੋ ਇਸ ਕਰਕੇ ਹੁਣ ਆਪਾਂ ਸਬਜ਼ੀ ਵਗੈਰਾ ਕੱਟ ਲਈਏ ਤੇ ਤੁਹਾਨੂੰ ਦਿਖਾਉਂਦੇ ਆ ਕਿ ਸਬਜ਼ੀ ਆਪਾਂ ਕਿੱਦਾਂ ਦੀ ਬਣਾਉਂਦੇ ਆ, ਕਿਉਂਕਿ ਮੈਂ ਤੜਕਾ ਬਹੁਤ ਘੱਟ ਲਾਉਂਦੀ ਹਾਂ, ਮੰਮਾ ਹੀ ਜ਼ਿਆਦਾ ਤੜਕਾ ਲਾਉਂਦੇ ਆ, ਕਿਉਂਕਿ ਮੈਨੂੰ ਮੈਨੂੰ ਆਪਣੇ ਆਪ ਨੂੰ ਮੈਨੂੰ ਸਬਜ਼ੀ ਨਹੀਂ ਆਪਣੀ ਪਸੰਦ ਆਉਂਦੀ, ਕਿਉਂਕਿ ਮੈਨੂੰ ਪਤਾ ਹੁੰਦਾ ਕਿ ਮੈਂ ਰੋਟੀ ਜੇ ਖਾਣੀ ਹੁੰਦੀ ਆ ਤਾਂ ਫਿਰ ਮੈਂ ਆਪਣੇ ਆਪ ਤੜਕਾ ਨਹੀਂ ਲਾਉਂਦੀ ਹੈਗੀ, ਕਿਉਂਕਿ ਮੰਮਾ ਹੀ ਜ਼ਿਆਦਾ ਤੜਕਾ ਲਾਉਂਦੇ ਆ, ਕਿਉਂਕਿ ਮੈਂ ਜ਼ਿਆਦਾ ਪਸੰਦ ਨਹੀਂ ਕਰਦੀ ਆਪਣੀ ਸਬਜ਼ੀ। ਮੈਨੂੰ ਕੁਛ ਵੀ ਆ, ਮੈਨੂੰ ਇਹ ਹੁੰਦਾ ਕਿ ਮੈਂ ਅਗਲੇ ਨੂੰ ਚੀਜ਼ ਬਣਾ ਕੇ ਦੇ ਦੇਵਾਂ, ਉਹਨਾਂ ਨੂੰ ਪਸੰਦ ਆ ਜਾਵੇ, ਇੰਨਾ ਹੀ ਬਹੁਤ ਹੁੰਦਾ ਆ। ਮੈਨੂੰ ਆਪਣੇ ਆਪ ਨੂੰ ਮੇਰੇ ਹੱਥ ਦੀ ਚੀਜ਼ ਨਹੀਂ ਪਸੰਦ ਆਉਂਦੀ, I don't know, ਪਤਾ ਨਹੀਂ ਕਾਹਤੋਂ। ਤੇ ਬਾਕੀ ਹੁਣ ਆਪਾਂ ਆ ਗਏ ਆ ਘਰੇ, ਸੋ ਆਪਾਂ ਆਪਣਾ ਕੰਮ ਕਰਦੇ ਪਏ ਆ ਤੇ ਕੰਮ ਕੁਮ ਕਰ ਲਈਏ, ਫਿਰ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਾਂ ਬਾਤਾਂ। ਵਿਕਰਮ ਦੀ ਵੇਟ ਕਰਦੇ ਪਏ ਆ ਤੇ ਵਿਕਰਮ ਜਦੋਂ ਆ ਜੂਗੇ ਤੇ ਤੁਹਾਨੂੰ ਉਹਨਾਂ ਦਾ ਵੀ ਰਿਐਕਸ਼ਨ ਦਿਖਾਉਂਦੇ ਆ ਸਬਜ਼ੀ ਵੱਲ ਦੇਖ ਕੇ ਕੀ ਹੁੰਦਾ, ਕਿਉਂਕਿ ਉਹਨਾਂ ਨੂੰ ਇੰਨਾ ਤਾਂ ਪਤਾ ਨਹੀਂ ਸੀ ਮੈਂ ਸਬਜ਼ੀ ਉਤਰ ਕੇ ਲੈਂਦੀ ਪਈ ਸੀ, ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਮੈਂ ਸਬਜ਼ੀ ਲੈ ਕੀ ਰਹੀ ਹਾਂ। ਤੇ ਬਾਕੀ ਚਲੋ ਆਪਾਂ ਕਰਦੇ ਆ ਤੁਹਾਡੇ ਨਾਲ ਗੱਲਬਾਤ। ਹਾਂਜੀ ਗਾਇਸ, ਆਪਣੀ ਸਬਜ਼ੀ ਤੁਸੀਂ ਦੇਖ ਸਕਦੇ ਹੋ ਕੱਟ ਹੋ ਚੁੱਕੀ ਆ। ਹੁਣ ਮੰਮਾ ਦੇਖਦੇ ਆ ਕੀ ਕਰਦੇ ਆ, ਹਜੇ ਮੈਂ ਭਾਂਡੇ ਮਾਂਜਣੇ ਆ। ਵਿਕਰਮ ਦਾ ਫੋਨ ਆਇਆ ਸੀ ਹੁਣੇ, ਕਹਿੰਦੇ ਕਿ ਮੈਂ ਦੋ ਮਿੰਟਾਂ 'ਚ ਆ ਗਿਆ। ਅਸੀਂ ਕਿਹਾ ਵੀ ਓਕੇ।
ਮੈਂ ਕਿਹਾ ਇਹਦੀ ਸਬਜ਼ੀ ਬਣਾ ਦੇ।
ਹਾਂਜੀ ਮੰਮਾ ਆ ਗਈ ਬੜੇ ਬੜੇ, ਇਹ ਕੀ ਹੋ ਗਿਆ?
ਹਾਂ, ਇਹ ਕੀ ਹੋਇਆ? ਦੇਖੀ।
ਪਟਾਕਾ ਬਹੁਤ ਜ਼ੋਰ ਦੀ ਵੱਜਾ, ਮੈਨੂੰ ਲੱਗਦਾ ਵਿਕਰਮ ਗਿਆ ਆ। ਇੱਕ ਮਿੰਟ, ਪਟਾਕਾ ਬਹੁਤ ਜ਼ੋਰ ਦੀ ਵੱਜਾ, ਪਤਾ ਨਹੀਂ ਯਾਰ
ਵਿਕਰਮ ਆਇਆ ਨੀ?
ਹੈ।
ਪਟਾਕਾ ਬੜਾ ਜ਼ੋਰ ਦੀ।
ਦੇਖੀਏ ਮਾੜਾ ਜਿਹਾ ਉੱਪਰ ਜਾ ਕੇ,
ਮੈਂ ਰੋਟੀ ਮੈਂ ਜਾ ਕੇ ਆਈ। ਸੜ ਜਾਣੀ।
ਪਤਾ ਨਹੀਂ ਇੱਧਰ ਪਟਾਕਾ ਬਹੁਤ ਜ਼ੋਰ ਦੀ ਵੱਜਾ ਆ, ਹੁਣ ਇਹਨਾਂ ਨਹੀਂ ਪਤਾ ਕਿਹੜੀ ਸਾਈਡ ਵੱਜੇ।
ਪਾਗਲ ਪਾਗਲ ਮੈਨੂੰ।
ਕਹਿੰਦੇ ਮੈਂ ਅੱਡੇ 'ਚ ਆ ਗਿਆ ਆ, ਤਾਂ ਹੀ ਮੈਂ ਫੋਨ ਕੀਤਾ ਵੀ ਤੁਸੀਂ ਟੈਨਸ਼ਨ ਨਾ ਲਓ।
ਉਹਨੇ ਕੀਤਾ ਵੀ
ਹਾਂਜੀ,
ਪਟਾਕਾ ਕਾਹਦਾ ਵੱਜਿਆ? ਜਿੱਦਾਂ ਕੋਈ ਟਾਇਰ ਟੂਰ ਫਟਿਆ ਹੋਇਆ।
ਪਟਾਕਾ ਉਹੀ ਆ ਜਾਓ, ਆਪਾਂ ਚੈੱਕ ਕਰਦੇ ਇੱਕ ਵਾਰੀ। ਅਸੀਂ ਕੋਠੇ ਜਾ ਕੇ ਦੇਖਦੇ ਆਂ ਵੀ ਭਲਾ ਕੀ ਗੱਲ ਹੋ ਗਈ ਆ। ਕਿੱਦਾਂ
ਬਹੁਤ ਉਹ ਕੁਛ ਖੜਾ ਹੈ, ਉਹਦਾ ਵੱਜਿਆ ਹੋਣਾ।
ਹੈ ਨਹੀਂ ਕੁਛ ਵੀ। ਕਿੱਥੇ
ਉਹ ਕੀ ਗੱਡੀ ਜਿਹੀ ਖੜੀ ਹੈ।
ਕਿੱਥੇ ਆ? ਨਹੀਂ ਨਹੀਂ, ਉਹ ਤਾਂ ਉਹ ਆ ਮੰਮੀ।
ਦੇਖਿਓ,
ਹੈ
ਪਤਾ ਨੀ ਕਾਹਦਾ ਸੀ ਹਨਾ।
ਪਟਾਕਾ ਵੱਜੇ ਬਹੁਤ ਜ਼ੋਰ ਦੀ।
ਬੜੀ ਜ਼ੋਰ ਦੀ ਵੱਜਿਆ ਨਾ, ਜਿੱਦਾਂ ਉਦੋਂ ਇੱਕ ਵਾਰੀ ਭਾਈ ਵਿਚਾਰਾ ਏਦਾਂ ਤੇ ਡਰ ਵੀ ਆਇਆ ਉਦੋਂ ਦਾ।
ਹਾਂ, ਉਦੋਂ ਦਾ ਸਾਨੂੰ ਡਰ ਲੱਗਾ ਪਿਆ ਆ।
ਆਹੋ।
ਇੱਧਰ ਤਾਂ ਕੁਛ ਵੀ ਨਹੀਂ ਹੈਗਾ।
ਜਾਂ ਵੀ ਉਹ ਗੰਨੇ ਜਿਹੇ ਤੇ ਕੋਈ ਚੀਜ਼ ਲੰਘੀ ਹੈ ਤਾਂ ਉਹ ਪਿੱਛੇ ਆ।
ਹੈਂ?
ਐਡੀ ਜ਼ੋਰ ਦੀ ਥੋੜੀ। ਉਹ ਗੰਨਾ ਜਿਹਾ ਆ।
ਪਰ ਏਡੇ ਜ਼ੋਰ ਦੀ ਨਹੀਂ ਮੰਮਾ,
ਉਹ ਹੈ ਕੀ ਹੈ?
ਗੰਨਾ ਹੀ ਲੱਗਦਾ। ਬਾਹਰ ਜਾ ਕੇ ਦੇਖੀਏ,
ਆਇਆ ਤਾਂ ਦੇਖੀਏ।
ਚਲੋ ਤਾਂ
ਰੋਟੀ ਤਾਂ ਸੜੇ ਹੀ ਗਈ ਹੋਣੀ ਮੇਰੀ।
ਰੋਟੀ ਦੇ ਉੱਪਰ ਪਈ ਉਹਦੇ ਤੇ।
ਹਾਂ, ਮੈਂ ਹੁੰਦੀ ਮੈਂ ਕਿਹਾ ਰੋਟੀਆਂ ਦਾ ਆੜ ਕੇ ਤੇ ਮੈਂ
ਅਸੀਂ ਬਾਹਰ ਜਾ ਕੇ ਦੇਖਦੇ ਆ।
ਗੰਨਾ ਆ। ਔਖੇ ਨਾ ਜਾਵੇ, ਮੈਂ ਕਿਹਾ ਚੱਕ ਕੇ ਫੂਕ ਦੇ।
ਹੈ
ਖਾ ਲੈਂਦੇ ਆ।
ਲੋ ਜੀ, ਸਬਜ਼ੀ ਸਾਡੀ ਬਣ ਕੇ ਹੋ ਚੁੱਕੀ ਆ ਤਿਆਰ।
ਹਜੇ ਨਹੀਂ ਬਣੀ।
ਮੇਰਾ ਕਹਿਣ ਦਾ ਮਤਲਬ ਪਤਾ ਕੀ ਸੀ, ਇਹ ਮੈਂ ਸਾਰਾ ਮਟੀਰੀਅਲ ਪਾ ਉਹ ਹੋ ਗਈ ਤਿਆਰ।
ਆਹ ਰਿੱਝੂਗੀ ਅਜੇ।
ਹੁਣ ਰਿੱਝਣੀ ਆ ਤੇ ਮੰਮੀ ਨੇ ਆਪਣੇ ਲਈ ਬਣਾਉਣੇ ਆ ਪਿਆਜ਼, ਪਿਆਜ਼ ਤਰੀ ਵਾਲੇ ਬਣਾਉਣੇ ਆ।
ਪਿਆਜ਼ ਤਰੀ ਵਾਲੀ ਬਣਾਉਣੀ।
ਲੈ ਲਾ
ਬਹਿ ਗਿਆ।
ਪਿਆ ਪਿਆਜ਼ ਤਰੀ ਵਾਲੇ ਪਾਉਣੇ ਆ। ਤੇ ਮੈਂ ਮਾਂਜਣ ਲੱਗੀ ਆ ਭਾਂਡੇ, ਮੰਨੂ ਦਾ ਫਿਰ ਬਾਲਾਂਗੇ ਦੁੱਧ।
ਮੈਂ ਉਹ ਪਤਾ ਕਿੱਦਾਂ ਦਾੜਾਂ ਦੇ ਕਰਕੇ ਚੂਰ ਕੇ ਰੋਟੀ ਵਿੱਚ ਖਾ ਜਾਣੀ।
ਹੂੰ
ਉਹ ਸਬਜ਼ੀ ਨਾਲ ਨਹੀਂ ਖਾਧੀ ਜਾਂਦੀ।
ਮੈਨੂੰ ਚੇਤਾ ਭੁੱਲ ਗਿਆ, ਮੈਂ ਦਹੀਂ ਮੰਗਾਉਣਾ ਸੀਗਾ।
ਹਨੇਰਾ ਬੜਾ ਹੋ ਗਿਆ ਅੱਜ ਤਾਂ, ਹਨਾ?
ਮੇਰਾ ਹੀ ਹੋ ਗਿਆ, ਮੇਰਾ ਦੇਖ ਕਿੱਦਾਂ ਹੋ ਗਿਆ ਆ,
ਅੱਜ ਤਾਂ ਆਪਾਂ ਨੂੰ ਬਹੁਤ ਵੇਲਾ ਹੋ ਗਿਆ, ਹਨਾ?
ਔਖਾ
ਕਿੰਨਾ ਟਾਈਮ ਹੋ ਗਿਆ?
ਹੈ।
ਟਾਈਮ
ਟਾਈਮ ਨਹੀਂ ਮੈਂ ਚੈੱਕ ਕੀਤਾ, ਸੱਤ ਤਾਂ ਉਦੋਂ ਹੀ ਵੱਜੇ ਸੀਗੇ।
ਟਾਈਮ ਆਹੋ, ਦਸ ਵੱਜ ਗਏ ਹੁਣ ਤਾਂ,
ਹਾਂ, ਟਾਈਮ ਹੋ ਗਿਆ ਹੋਣਾ ਕਾਫੀ।
ਹਨਾ?
ਸੋ ਚਲੋ ਅਸੀਂ ਕੰਮ ਕਰ ਲਈਏ, ਤੇ ਕੰਮ ਕੁਮ ਕਰਕੇ ਆਪਾਂ ਹੋ ਜਾਣਾ ਥੋੜੇ ਟਾਈਮ ਤੱਕ ਫ੍ਰੀ। ਤੇ ਵਿਕਰਮ ਦੀ ਕਰਦੇ ਪਿਆ ਵੇਟ, ਜਿੰਨੇ ਟਾਈਮ ਲਾਈ ਕੰਮ ਕੁਮ ਕਰਕੇ ਲਬੇੜਨਾ।
ਆਪਣਾ ਕੀ ਆ ਜੋ ਕਿ ਉਹਨੇ ਕਾਹਲੀ ਪੈਣਾ ਰੋਟੀ ਨੂੰ, ਮੈਂ ਕਿਹਾ ਉਹਦੇ ਉਹਦੇ ਜਿਹੜਾ ਸਬਜ਼ੀ ਤਿਆਰ ਕਰ ਦੇ।
ਹਾਂ ਜ ਹਾਂ ਜਦੋਂ ਅਸੀਂ ਕੰਮ ਕੁਮ ਕਰਕੇ ਹੋ ਗਿਆ ਫ੍ਰੀ, ਉਹਨੇ ਟਾਈਮ ਤੱਕ ਉਹਨਾਂ ਨੇ ਆ ਜਾਣਾ ਹਨਾ।
ਹਾਂ, ਫਿਰ ਆ ਜਾਣਾ।
ਅੱਡੇ 'ਚ ਪਤਾ ਨਹੀਂ ਕੀ ਕਰਦਾ ਵਾ।
ਪਤਾ ਨਹੀਂ ਅੱਡੇ 'ਚ ਕਹਿੰਦੇ ਮੈਂ ਦਸ ਮਿੰਟ ਤੱਕ ਕਹਿੰਦੇ ਆ ਗਿਆ।
ਕੁਲਚੇ ਵਾਲੇ ਕੋ ਖੜਾ ਹੁਣ।
ਕੁਝ
ਉਹ ਨਹੀਂ, ਬਰਗਰ ਹਨਾ।
ਹਾਰਨ ਹੀ ਮਾਰਨੇ, ਦੋ ਹਾਰਨ ਮਾਰਨੇ ਆ, ਸਾਨੂੰ ਪਤਾ ਲੱਗ ਜਾਣਾ ਵਿਕਰਮ।
ਖੋਲਿਆ ਉੱਪਰੋਂ ਗੇਟ ਦਾ, ਬਸ ਥੱਲੇ ਹੀ ਚੱਕਣਾ ਵਾ।
ਚਲੋ ਜੀ, ਸਾਡੀ ਸਬਜ਼ੀ ਬਣ ਕੇ ਜਦ ਤਿਆਰ ਹੋ ਗਿਆ ਆਪਾਂ ਤੁਹਾਨੂੰ ਦਿਖਾਉਂਦੇ।
ਇਹ ਪਤਾ ਨਹੀਂ ਸ਼ਿਮਲਾ ਮਿਰਚ ਦਾ ਹੀ ਸ਼ੌਕੀਨ ਹੋਇਆ ਆ।
ਮਾਹੋ ਡੇਲੀ ਡੇਲੀ ਸ਼ਿਮਲਾ ਮਿਰਚ, ਡੇਲੀ ਸ਼ਿਮਲਾ ਮਿਰਚ ਡੇਲੀ।
ਇਹਨੂੰ ਹੋਰ ਸਬਜ਼ੀ ਨਹੀਂ ਹੈ। ਕਹਿੰਦਾ ਇਹੀ ਖਾਣੀ ਮੈਂ, ਜਿਹੜੀ ਸਾਨੂੰ ਨਹੀਂ ਚੰਗੀ ਲੱਗਦੀ।
ਸਾਡੀਆਂ ਦਾਲਾਂ ਦੇਖ ਲਓ ਤੁਸੀਂ, ਇਹ ਜਦੋਂ ਕੋਈ ਆਇਆ ਗਿਆ ਹੁੰਦਾ ਵਿਚਾਰੇ ਉਹਨਾਂ ਲਈ ਬਣਦੀ ਆ, ਨਾਲ ਜਦੋਂ ਚੌਲਾਂ ਚੂਲਾਂ ਦੇ ਖਾਣੀ ਹੁੰਦੀ ਆ।
ਉਦਾਂ ਤਾਂ ਬਣਦੀ ਨਹੀਂ।
ਇਹ ਉਦਾਂ ਤਾਂ ਬਣਦੀ ਨਹੀਂ। ਸਾਡਾ ਰਿਫਾਈਂਡ ਦੇਖ ਲਓ,
ਰਿਫਾਇੰਡ ਲੱਗ ਗਏ, ਰਿਫਾਇੰਡ ਫਿਰ ਤੜਕੇ ਵੀ ਇੱਚੋਂ ਹੀ ਲਾਏ ਨਾ।
ਤੜਕੇ ਕਿੰਨੇ ਲੱਗਦੇ।
ਅੱਜ ਮੈਂ ਪਾਇਆ ਇਹ ਚੋਂ ਤੇਲ, ਮੈਂ ਕਿਹਾ ਰਹਿਣ ਦੇਵਾਂ ਚੋਪੜ ਨੂੰ, ਘੇ ਵਾਲਾ ਪੈਕਟ ਨਾ ਹੀ ਹਜੇ ਖੋਲਾਂਗੇ।
ਚਲ ਸਹੀ ਆ, ਚਲੋ ਬੱਚਤ ਹੋ ਗਈ।
ਨਾ।
ਕੀ ਹਾਲ ਚਾਲ ਆ ਜੀ? ਹਾਂਜੀ, ਜਿਹੜੇ ਬਾਬੇ ਕਮੈਂਟਾਂ 'ਚ ਗਲਤ ਬੋਲਦੇ ਆ, ਉਹਨਾਂ ਨੂੰ ਇੱਕ ਹੀ ਆਪਾਂ ਮੈਸੇਜ ਕੀਤਾ ਸੀ ਵੀ ਜਿਹਨਾਂ ਨੂੰ ਕੋਈ ਗੱਲਬਾਤ ਆ, ਸਿੱਧਾ ਆਪਣਾ ਐਡਰੈਸ ਸੈਂਡ ਕਰਨ। ਇੱਕ ਦੇ ਜ਼ੋਰ ਤੇ ਮਿਲਾਂਗੇ, ਇੱਕ ਦੇ ਜ਼ੋਰ ਤਾਂ ਇੱਕ ਦੇ ਜ਼ੋਰ ਤੇ ਵਰਤਾਂਗੇ ਹਰੇਕ ਨਾਲ। ਤੇ ਉਹ ਬੰਦੇ ਦਾ ਕੋਈ ਮੈਸੇਜ ਨਹੀਂ। ਇੱਕ ਨੇ ਮੈਸੇਜ ਕੀਤਾ, ਕਹਿੰਦਾ ਬਾਈ ਜੀ, ਮੈਂ ਕਹਿੰਦਾ ਬਾਈ ਜੀ ਤਿੰਨ ਹਜ਼ਾਰ ਰੁਪਏ ਸੈਂਡ ਕੀਤਾ, ਮੈਨੂੰ ਤਿੰਨ ਹਜ਼ਾਰ ਰੁਪਏ ਸੈਂਡ ਕਰੋ ਉਹਨੂੰ। ਮੈਂ ਕਿਹਾ ਬਾਈ ਜੇ ਤੂੰ ਤਿੰਨ ਹਜ਼ਾਰ ਰੁਪਏ ਸੈਂਡ ਕੀਤਾ, ਮੈਂ ਤੈਨੂੰ ਤਿੰਨ ਲੱਖ ਕਰੂੰਗਾ ਮੈਂ। ਉਹਦਾ ਕੋਈ ਮੈਸੇਜ ਨਹੀਂ ਆਇਆ। ਤੇ ਬਾਕੀ ਇੱਕ ਨੇ ਮੈਸੇਜ ਕੀਤਾ, ਕਹਿੰਦਾ ਜੁੱਤੀਆਂ ਪੈਣੀਆਂ ਤਿਆਰ ਰਹਿ। ਤੈਨੂੰ ਵੀ ਬਾਈ ਸਿੱਧੀ ਚੇਤਾਵਨੀ ਆ, ਜਦੋਂ ਮਰਜ਼ੀ ਆ ਜਾ, ਦੱਸ ਕੇ ਆਈ। ਤੇਰੀਆਂ ਲੱਤਾਂ ਭਾਰ ਚੱਲਣਗੀਆਂ ਤੂੰ ਝੱਲਣੀ, ਜੇ ਮੇਰੀ ਝੱਲਣਗੀਆਂ ਮੈਂ ਝੱਲ ਲੂੰਗਾ। ਠੀਕ ਆ, ਹਲਕੇ ਚ ਨਾ ਲਿਆ ਕਰੋ ਕਿਸੇ ਨੂੰ। ਮਾਂ ਨੇ ਹਰੇਕ ਪੁੱਤ ਸਾਹਣ ਹੀ ਜੰਮਿਆ ਆ। ਤੇ ਬਾਕੀ thank you all, thank you. ਤੇ ਬਲੌਗ ਦਾ ਕਰਦੇ and. Love you all, thank you.